One, two, three, four. ਭੈਰੋਂ ਨਾ ਕੌਟੀਆਂ ਵਾਲਾ ਮੰਗਣ ਦਿੰਦਾ ਨਹੀਂ ਉਹ ਪਾਣੀ। ਭੈਰੋਂ ਤੁਰੇ ਮਾਸਾਣਾ ਚੋਂ ਉਹ ਚਲਦੀ ਨਾਲ ਕਾਲਕਾ ਰਾਣੀ। ਭੈਰੋਂ ਤੁਰੇ ਮਾਸਾਣਾ ਚੋਂ ਉਹ ਚਲਦੀ ਨਾਲ ਮਸਾਣੀ ਰਾਣੀ। ਭੈਰੋਂ ਤੁਰੇ ਮਾਸਾਣਾ ਚੋਂ ਚਲਦੀ ਨਾਲ ਕਾਲਕਾ ਰਾਣੀ ਏ। ਕਿੰਨਾ ਮਿੱਠੀ ਮਿੱਠੀ ਲਹਿਰ ਜੀ ਬਣਾ ਕੇ, ਮਿੱਠੀ ਮਿੱਠੀ ਲਹਿਰ ਜੀ ਬਣਾ ਕੇ ਸਾਦਾ ਮੇਰੇ ਨਿੱਕੀ ਆਵੇ ਅਲਖ ਲੱਗਦੀ ਤੇ, ਸਾਦਾ ਮੇਰੇ ਨਿੱਕੀ ਆਵੇ ਅਲਖ ਲੱਗਦੀ ਤੇ ਆ ਕੇ, ਸਾਦਾ ਮੇਰੇ ਨਿੱਕੀ ਆਵੇ ਅਲਖ ਲੱਗਦੀ ਤੇ ਆ ਕੇ, ਸਾਦਾ ਮੇਰੇ ਨਿੱਕੀ ਆਵੇ ਅਲਖ ਲੱਗਦੀ ਤੇ ਆ ਕੇ। ਆ ਚੱਲੇ ਤੇਰੀ ਪਾਉਣ ਬਾਬਾ ਵੇ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਬਾਬਾ ਵੇ ਤੇਰੀਆਂ ਤੇ ਮੇਰੀਆਂ। ਚੱਲੇ ਤੇਰੀ ਪਾਉਣ ਬਾਬਾ ਵੇ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਬਾਬਾ ਵੇ ਤੇਰੀਆਂ ਤੇ ਮੇਰੀਆਂ। ਕਿੰਨੇ ਮਿੱਠੀ ਮਿੱਠੀ ਲਹਿਰ ਦੀ ਬਣਾ ਕੇ।
ਹਲ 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 ਬੋਲ ਜੋੜੇ ਦੇ ਨਾਲੇ ਖੇਤ ਪਾ ਬੋਲ ਪੌਣਾ ਹਰੀ ਬੋਲ ਨੌ ਨਾਥਨ ਬੋਲ ਚੁਰਾਸੀ ਸਿੱਧਾ ਬੋਲ ਗੁਰੂ ਗੋਰਖਨਾਥ ਬੋਲ ਸ਼ਿਵ ਭੋਲੇ ਮਹਾਰਾਜ, ਬੋਲ ਬਾਬੇ ਕਾਲ ਭੈਰੋ, ਬੋਲ ਬਾਬੇ ਕਾਲ ਭੈਰੋ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ, ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਨੰਦਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਨੰਦਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਮੇਰੇ ਗੁਰੂ ਦਾ, ਬੋਲ ਜੈਕਾਰਾ ਗੱਜ ਵੱਜ ਕੇ ਗੁਰੂ ਰੂਪ ਸਾਧ ਸੰਗਤ ਦਾ, ਬੋਲ ਜੈਕਾਰਾ ਇਸ ਨਗਰ ਖੇੜੇ ਦਾ, ਬੋਲ ਬਾਬੇ ਦੇ ਸਿੱਕੇ ਮਸੱਲੇ ਦਾ, ਬੋਲ ਬਾਬੇ ਦੇ ਸਹਿਕ ਦੇ ਚਿਰਾਗਾਂ ਦਾ, ਬੋਲ ਇਸ ਨਗਰ ਖੇੜੇ ਦਾ, ਬੋਲ ਸਾਜੀਆਂ ਨਵਾਜੀਆਂ ਦਾ।
ਧੰਨ। ਸਦਾ। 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 ਸਦਾ।
ਕਹਿ ਬਾਬਾ ਕੀ ਕਹਿੰਦੇ ਸਾਹਿਬ?
One two three four ਚੱਕ। ਨਾ ਕਰਦਾ ਨਾ ਹੋਵੇ ਮੇਰੇ ਸੋਹਣਿਆ ਵੇ ਸਾਦਾ, ਕਹਿਣ ਦਾ ਪਿਆਰਾ ਲੱਗੇ ਤੂੰ ਵੇ ਆ ਮੇਰੇ ਸੋਹਣਿਆ ਵੇ ਸਾਦਾ, ਕਹਿਣ ਦਾ ਪਿਆਰਾ ਲੱਗੇ ਤੂੰ ਵੇ ਆ ਮੇਰੇ ਲੱਠਿਆ ਫਕੀਰਾ, ਕਹਿਣ ਦਾ ਪਿਆਰਾ।
ਬੋਲ ਜੈਕਾਰਾ ਗੱਜ ਵੱਜ ਕੇ ਰਾਮ ਸਾਹਿਬ ਵੀਰ ਦਾ,
ਸਦਾ ਹੀ।
ਬੋਲ ਜੈਕਾਰਾ ਗੱਜ ਵੱਜ ਕੇ ਕਲਰਾਂ ਦੀ ਰਾਣੀ ਦਾ। ਕਹਿੰਦਾ ਸ਼ੇਰਾ, ਕਹਿੰਦਾ ਤੈਨੂੰ ਤੇ ਭਾਈ ਜਿਸ ਇਸ ਘਰ ਦੇ ਵਿੱਚ ਮਹਾਮਾਈ ਦਾ ਜਾਗਣ ਲੱਗਿਆ, ਇਸ ਘਰ ਨੂੰ, ਇਸ ਨਗਰ ਖੇੜੇ ਨੂੰ, ਤਮਾਮ ਸੰਗਤ ਨੂੰ ਕਹਿੰਦਾ ਸ਼ੇਰਾ ਲੱਖ ਲੱਖ ਵਧਾਈ ਹੋਵੇ ਮਾਤਾ ਦੇ ਗੁਣ ਗਾਣ।
ਧੰਨਵਾਦ।
ਕਹਿੰਦਾ ਸ਼ੇਰਾ ਮਾਲਕ ਅੱਗੇ ਇਹ ਅਰਜ਼ੀ ਰਹੂਗੀ, ਮਹਾਮਾਈ ਅੱਗੇ ਇਹ ਅਰਜ਼ੀ ਰਹੂਗੀ। ਕਹਿੰਦਾ ਜਾਓ ਏ ਭਾਈ ਇਸ ਪਰਿਵਾਰ ਨੂੰ ਤੇ ਦਾਤਾ ਤੈਨੂੰ ਤੇ ਇਸ ਨਗਰ ਖੇੜੇ ਨੂੰ, ਕਹਿੰਦਾ ਓਏ ਠੰਡੀਆਂ ਮੁਰਾਦਾਂ ਨਾਲ ਨਵਾਜੇ, ਮਿੱਠੀਆਂ ਮੁਰਾਦਾਂ ਨਾਲ ਨਵਾਜੇ ਸ਼ੇਰ।
ਧੰਨਵਾਦ।
ਕਹਿੰਦਾ ਜਾਓ ਏ ਕੁੱਲ ਜੀਆ ਜੰਤ ਦਾ ਬੇੜਾ ਪਾਰ ਆ ਸ਼ੇਰ।
ਧੰਨਵਾਦ।
ਕਹਿੰਦਾ ਰਾਈ ਰਾਈ ਤੇ ਫੱਕਰ ਦੇ ਨਾਂ ਦੀ ਮੋਹਰ ਆ ਭਾਈ। ਕਹਿੰਦਾ ਸ਼ੇਰਾ ਖੜਾ ਹੋ ਕੇ ਕਰਾ ਕਰੀ ਵਚਨ ਕਰਦੇ ਆ, ਅਗਲਾ ਗੱਲ ਕੀ ਕਹਿੰਦਾ ਇਹ ਸਾਧ ਕਹੀ।
One two three four ਚੱਕ ਚੱਕ ਚੱਕ।
ਆ ਮਿੱਠੇ ਮਿੱਠੇ ਬੋਲ ਤੇਰੇ ਮਿਸ਼ਰੀ ਤੋਂ ਮਿੱਠੇ, ਪੜ੍ਹ ਲੈ ਫਕੀਰਾ ਤੇਰੇ ਨਾਮ ਵਾਲੇ ਚਿੱਠੇ। ਉਹ ਮਿੱਠੇ ਮਿੱਠੇ ਬੋਲ ਤੇਰੇ ਮਿਸ਼ਰੀ ਤੋਂ ਮਿੱਠੇ, ਪੜ੍ਹ ਲੈ ਫਕੀਰਾ ਤੇਰੇ ਨਾਮ ਵਾਲੇ ਚਿੱਠੇ। ਨਾ ਕਰਦਾ ਨਾ ਹੋਵੇ।
ਕਹਿੰਦਾ ਜਾ ਭਾਈ ਓਏ, ਸਿੱਖ ਵਾਲੇ ਸਾਧ ਦੀ ਐਸੀ ਮਰਜ਼ੀ ਹੈ। ਕਹਿੰਦਾ ਜਾ ਓਏ ਸ਼ੇਰਾ, ਕਹਿੰਦਾ ਕਹਿੰਦਾ ਦੁਨੀਆ ਦੇ ਵਿੱਚ ਕਹਿੰਦਾ ਹਰੀ ਝੰਡੀ ਕੀਤੀ ਸ਼ੇਰਾ ਤੇਰੇ ਨਾਲ।
ਧੰਨ।
ਜਾ ਓਏ, ਸੱਚੀਆਂ ਸੁੱਚੀਆਂ ਨੀਤਾਂ ਲੈ ਕੇ ਮਾਲਕ ਦੇ ਨਾਂ ਦੀ ਸੇਵਾ ਕਰਦਾ ਜਾਈ ਓਏ। ਜਾਂ ਮਾਲਕ ਕਹਿੰਦਾ ਅੱਜ ਤੈਨੂੰ ਪੰਜਾਂ 'ਚ ਰੱਖਿਆ, ਤੈਨੂੰ ਪੱਚੀਆਂ 'ਚ ਕਰਕੇ ਤੋਰੂ ਸ਼ੇਰਾ।
ਧੰਨ।
ਜਾ ਓਏ, ਕਹਿੰਦਾ ਘਰ ਤੇ ਆਏ ਵੈਰੀ ਦੁਸ਼ਮਣ ਦਾ ਵੀ ਨਾ ਮਾੜਾ ਚਾਹੀਂ। ਜਾ ਓਏ, ਮਾਲਕ ਤੇਰੀ ਗੁੱਡੀ ਨਹੀਂ ਡਿੱਗਣ ਦਿੰਦਾ ਸ਼ੇਰਾ। ਜਾ ਓਏ ਸ਼ੇਰਾ, ਕਹਿੰਦਾ ਇਸ ਘਰ ਤੋਂ ਜਿਹੜਾ ਬੱਚਾ ਚੇਲਾ ਤੂੰ ਕਹਿੰਦਾ ਚੰਡਤਾ ਓਏ, ਕਹਿੰਦਾ ਜਾ ਓਏ, ਕਹਿੰਦਾ ਬੇੜਾ ਪਾਰ ਆ ਸ਼ੇਰਾ, ਕਹਿੰਦਾ ਸਵਾ ਸਾਲ ਦੇ ਵਿੱਚ ਕਹਿੰਦਾ ਗੱਜਣ ਲਾ ਦੂੰ ਤੇਰੇ ਵਾਂਗ। ਪਰ ਇੱਕ ਗੱਲ ਦੱਸੀ ਓਏ, ਕਹਿੰਦਾ ਸ਼ੇਰਾ ਸ਼ੁਰੂ ਦੇ ਵਿੱਚ ਉਹ ਇਹਨਾਂ ਦੀ ਤੀਜੀ ਪੀੜ੍ਹੀ ਦੇ ਵਿੱਚ ਇਹ ਗੱਦੀ ਦਾ ਤੁਰਦਾ ਬਜ਼ੁਰਗ ਹੈ। ਇਹ ਕੌਣ ਹੈ ਬੰਦਾ? ਹੂੰ ਤੀਜੀ ਪੀੜ੍ਹੀ ਹੈ ਸ਼ੇਰਾ, ਤੀਜੀ। ਕੌਣ ਸੀ ਇਹ? ਹੈ? ਕਹਿੰਦਾ ਉਹ ਇਹ ਗੱਦੀ ਕਰਦਾ ਸੀ, ਕਾਲਕਾ ਨੂੰ ਮੰਨਦਾ ਸੀ ਨਹੀਂ ਦਿਆਂ। ਇੱਕ ਦੋ ਤਿੰਨ ਇਹਦੇ ਨਾਂ ਦਾ ਭਗਮਾ ਚੜਦਾ ਰਿਹਾ।
ਇੱਕ ਦੋ ਤਿੰਨ ਚਾਰ ਚੱਕ ਓਏ। ਨਾ ਕਰਦਾ ਨਾ ਹੋਵੇ ਮੇਰੇ ਸੋਹਣਿਆ ਵੇ ਸਾ।
ਕਹਿੰਦਾ ਸੇਵਾਦਾਰਾ ਭਾਈ, ਮਾਤਾ ਨੂੰ ਬਾਦੂ ਵੱਡੀ ਉਮਰ ਹੈ, ਕੋਈ ਚੱਕਰ। ਇਹ ਗੱਲ ਹੋਰ ਦੱਸੀ, ਇਹ ਬਜ਼ੁਰਗ ਨੂੰ ਅੱਜ ਕੀ ਦਿੱਤਾ ਤੁਸੀਂ? ਕੁਛ ਨਹੀਂ ਦਿੱਤਾ। ਬਾਕੀ ਗੱਲ ਇੱਕ ਦੋ ਤਿੰਨ। ਤੇਰਾ ਪਿਤਾ ਕਿੱਥੇ ਆ? ਐਕਸਪਾਇਰ ਹੋ ਗਿਆ। ਕਿੰਨਾ ਟਾਈਮ ਹੋ ਗਿਆ? ਇੱਕ ਦੋ ਤਿੰਨ। ਇੱਕ ਸੇਵਾ ਕਰਦਾ ਸੀ, ਦਾਰੂ ਪੀ ਲੈਂਦਾ ਸੀ ਕਦੇ ਕਦੇ, ਤੇ ਜਿਹੜੀ ਪੀਣੀ ਹੈ, ਜਿਹੜੀ ਪੀਣੀ ਹੈ ਇਹਦੀ ਇਹਦੀ ਪੀਣੀ ਸੀ, ਪੀਣ ਦਾ ਤਰੀਕਾ ਕੁਛ ਅਲੱਗ ਸੀ। ਇੱਕ ਦੋ ਤਿੰਨ। ਜਿਹੜੀ ਪੀਣੀ ਤੇਰੇ ਭਾਈ ਨੇ ਕੀਤੀ, ਤੇਰੇ ਭਾਈ ਨੇ ਕੀਤੀ, ਜਿਹਦੀ ਖਾਤਰ ਮੁੰਡੇ ਕੋਲੇ ਗਏ ਹੋ, ਸੇਵਾਦਾਰ ਕੋਲੇ ਗਏ ਹੋ, ਹਨਾ? ਇਹਨੇ ਥੋੜਾ ਜਿਹਾ ਕੰਮ ਜ਼ਿਆਦੇ ਚੱਕਤਾ। ਇੱਕ ਦੋ ਤਿੰਨ। ਉਸੇ ਇਸੇ ਮੁੰਡੇ ਨੂੰ ਪੁੱਛੀ ਕਿ ਤੇਰਾ ਪਿਤਾ ਤੈਨੂੰ ਕਦੇ ਨਜ਼ਰ ਆਇਆ? ਇਹਨੂੰ ਕਦੇ ਨਹੀਂ ਦਿਖਿਆ। ਇੱਕ ਦੋ ਤਿੰਨ। ਇਹਨੂੰ ਇਸੇ ਗੱਲ ਨੂੰ ਪੁੱਛੀ, ਮੈਂ ਇਹਦੇ ਨਹੀਂ ਮੂੰਹ ਨਹੀਂ ਆਵਾਜ਼ ਵੱਜਦੀ ਰਹੀ ਹੈ। ਇੱਕ ਦੋ ਤਿੰਨ। ਇੱਕ ਕਿਸੇ ਨੇ ਹੱਸਣਾ ਨਹੀਂ ਭਾਈ ਓਏ, ਨਾ ਕੋਈ ਮੇਰੀ ਇਹੋ ਜੀ ਗੱਲ ਹੈ, ਨਾ ਕੋਈ ਮੇਰੀ ਇਹੋ ਜੀ ਬਾਤ ਹੈ, ਨਾ ਕੋਈ ਮੈਂ ਤੁਹਾਡੇ ਲਈ ਖਿਡਾਉਣਾ ਤੇ ਨਾ ਮੈਂ ਕੋਈ ਮਜ਼ਾਕ ਹੈ। ਸਪਸ਼ਟ ਸਿੱਧੀ ਗੱਲ ਕਰੂੰਗਾ, ਚੰਗੀ ਲੱਗੇ ਤਾਂ ਹਾਂ ਕਰੋ, ਜੇ ਨਹੀਂ ਭਰੀ ਪੰਚਾਇਤ ਪਿੰਡ ਦੀ ਧੱਕੇ ਮਾਰ ਕੇ ਬਾਹਰ ਕੱਢ ਦੀ ਘਰ ਚੋਂ, ਕੋਈ ਚੱਕਰ ਨਹੀਂ। ਸਾਧ ਦਾ ਪੁੱਤ ਹੈ, ਮੈਨੂੰ ਕੋਈ ਗੁੱਸਾ ਤੇ ਗਿਲਾ ਨਹੀਂ। ਇੱਕ ਦੋ ਤਿੰਨ। ਇਸੇ ਮੁੰਡੇ ਨੂੰ ਪੁੱਛ, ਬਾਹਰੋਂ ਦਾਰੂ ਪੀਤੀ ਇਹਨੇ, ਜਦੋਂ ਮੈਂ ਮਨਾਉਂਗਾ ਫਿਰ ਇਹ ਮੰਨੂਗਾ। ਪਿੱਛੇ ਪਿੱਛੇ ਪਿੱਛੇ। ਇੱਕ ਦੋ ਤਿੰਨ। ਇੱਕ ਗੱਲ ਦੱਸੀ ਸੇਵਾਦਾਰਾ, ਤਿੰਨ ਜਣੇ ਨੇ ਰਲ ਕੇ ਦਾਰੂ ਬਾਹਰ ਪੀਤੀ ਹੈ। ਹੈ ਇੱਕ ਦੋ ਤਿੰਨ। ਫਿਰ ਇੱਕ ਗੱਲ ਹੋਰ ਦੱਸੀ ਓਏ, ਘਰ ਦੀ ਕੱਢੀ ਦਾਰੂ ਤੇਰੇ ਲਈ ਕੌਣ ਲੈ ਕੇ ਆਇਆ ਸੀ? ਹੂੰ ਕੌਣ ਲੈ ਕੇ ਆਇਆ ਸੀ? ਧਿਆਨੀ। ਇੱਕ ਦੋ ਤਿੰਨ। ਦਾਰੂ ਪੀ ਕੇ ਤੈਨੂੰ ਮਰਨ ਦੇ ਖਿਆਲ ਚੜਦੇ ਹੈ। ਇੱਕ ਦੋ ਤਿੰਨ। ਇੱਕ ਗੱਲ ਹੋਰ ਦੱਸੀ ਓਏ, ਗੱਡੀ ਦੀ ਲਾਈਨ ਤੇ ਮਰਨ ਦੋ ਵਾਰੀ ਗਿਆ। ਬੋਲ, ਕਹਿ ਕੀ ਕਹਿੰਦਾ ਕਮਲਾ?
ਨਾ ਕਰਦਾ ਨਾ ਹਾਂ ਕਰਦਾ ਨਾ ਹੂਏ ਮੇਰੇ ਸੋਹਣਿਆ ਵੇ ਸਾਦਾ, ਬੜਾ ਪਿਆਰਾ ਲੱਗੇ ਤੂੰ ਵੇ ਆ ਮੇਰੇ ਸੋਹਣਿਆ ਵੇ ਸਾਦਾ।
ਗੱਲ ਸੁਣ ਲੈ ਸੇਵਾਦਾਰਾ, ਫਕੀਰੀ ਕਰਨੀ ਹੈ ਤੂੰ, ਗੁਰ ਦੇਣਾ ਇਹਨੇ, ਠੀਕ ਹੈ? ਮਾਣ ਰੱਖੀ ਤੇਰੇ ਘਰੇ ਆਏ ਫਕੀਰ ਦਾ। ਜਿਹੜਾ ਅੱਜ ਸਾਰੀ ਰਾਤ ਸੰਗ ਪਾੜੀ ਜਾਂਦਾ ਨਾ, ਉਹ ਵੀ ਫਕੀਰ ਕਹਾਉਂਦਾ। ਮਾਣ ਰੱਖੀ ਫਕੀਰ ਦਾ, ਲੱਜ ਰੱਖੀ ਫਕੀਰ ਦੀ, ਲੱਜ ਰੱਖੀ ਨਹੀਂ ਸਭਾ ਦੀ ਆਈ ਦੀ। ਜੇ ਇੰਨਾ ਕੁਛ ਕੀਤਾ ਨਾ ਤੇ ਕੁਛ ਕਰਕੇ ਵਿਖਾਈ ਆਪਦੇ ਗੁਰੂ ਨੂੰ। ਸਮਝ ਆ ਗਈ? ਇੱਕ ਦੋ ਤਿੰਨ। ਹੁਣ ਤੈਨੂੰ ਦੁਨੀਆਦਾਰੀ 'ਚ ਘੁਮਾਵਾਂਗੇ, ਛੱਡਦਾ ਕਿ ਬਖਸ਼ਾਦਾ ਰਹਿ। ਐਬ ਇੱਕ ਮਾੜਾ ਹੁੰਦਾ, ਤੇਰੇ ਦੋ ਦੋ ਲੱਗੇ ਸੀ ਸੱਜਣਾ। ਬਗਾਨੇ ਚੁੱਲ੍ਹੇ ਤੇ ਰੋਟੀਆਂ ਐਵੇਂ ਨਹੀਂ ਪੱਕਦੀਆਂ, ਕਿਸੇ ਗੱਲ ਨਾਲ ਪੱਕਦੀਆਂ, ਪੱਕਦੀਆਂ ਰਹੀਆਂ।
One, two, three, four.
ਅੱਬੇ ਉਹ ਵੀਰ ਜਮਾਨਾ ਵੇ ਤੇਰਾ ਮੱਚ ਗਿਆ ਨਾ ਪਤਾ। ਅੰਮਰ ਉਹ ਵੀਰ ਜਮਾਨਾ ਵੇ ਤੇਰਾ ਵੱਜ ਗਿਆ ਨੌ ਪਤ ਕਾਨਾ ਵੇ ਕਸਮ ਭੇਸ ਵਟਾਈ ਫਿਰਦਾ। ਇਲਮ ਤਾਂ ਇਲਮ ਤਾਂ ਇਲਮ ਤਾਂ ਇਲਮ ਤਾਂ ਇੱਕ ਹੀ ਚੰਗਾ ਵੇ ਤੂੰ ਤਾਂ ਦੋ ਦੋ ਲਾਈ ਫਿਰਦਾ ਵੇ ਤੂੰ ਤਾਂ ਦੋ ਦੋ ਲਾਈ ਫਿਰਦਾ ਵੇ ਤੂੰ ਤਾਂ ਦੋ ਦੋ ਲਾਈ ਫਿਰਦਾ, ਇੱਕ ਕਾਲਾ ਤੇ ਦੂਜਾ ਨੂਰੀਓ। ਐਡਾ।
ਵੱਢ ਕੇ ਸੁੱਖ ਲਾਈਏ ਕਦੇ ਕਾਲਕਾ ਦੀ ਲਾਉਣੇ ਹੋ ਨਾ? ਇੱਕ ਦੋ ਤਿੰਨ ਘਰੇ ਵੱਢਣਾ ਵਢਾਉਣਾ ਬੰਦ ਕਰ ਦਿਓ ਜੀ। ਸੁਣ ਲਾ, ਅੱਜ ਤੋਂ ਬਾਅਦ ਇਹ ਨਹੀਂ ਕੁਛ ਕਰਨਾ। ਮੈਨੂੰ ਉੱਠਣਾ ਨਹੀਂ ਸੀ, ਨਾ ਹੀ ਮੇਰਾ ਮੂਡ ਸੀ। ਇਹ ਤਾਂ ਮੇਰਾ ਸੇਵਾਦਾਰ ਖੜਾ ਸੀ ਦਰਬਾਰ 'ਚ, ਜਿਹਦੇ ਕਰਕੇ ਆਉਣਾ ਪੈ ਗਿਆ। ਸਮਝ ਆ ਗਈ? ਜਿਵੇਂ ਤੈਨੂੰ ਸੇਵਾਦਾਰ ਕਹਿ ਦੂਗਾ ਉਵੇਂ ਤੁਰਨਾ ਪਊਗਾ ਤੁਹਾਨੂੰ। ਅਗਰ ਜੇ ਮੇਰੇ ਸੇਵਾਦਾਰ ਦੇ ਕਹੇ ਤੇਰੇ ਘਰ 'ਚ ਦਿੱਕਤ ਆ ਜੇ, ਪਿੰਡ ਮੇਰਾ ਜੜਕੀ ਮੈਨੂੰ ਆ ਕੇ ਫੜ ਲਈ। ਸਮਝ ਆ ਗਈ? ਇੰਨਾ ਮੈਨੂੰ ਵੀ ਇੱਥੇ ਮਾਣ ਹੈ। ਸਮਝ ਆ ਗਈ? ਇਹ ਮੁੰਡੇ ਨੂੰ ਲੜ ਲਾਉਣਾ, ਜਿਵੇਂ ਇਹ ਕਹੂਗਾ ਉਵੇਂ ਕਰਨਾ। ਜਦੋਂ ਆ ਨਰਾਤੇ ਟੱਪ ਜਾਣਗੇ, ਇਹਨੂੰ ਸੇਵਾਦਾਰ ਨੂੰ ਲੈ ਜਾਓ ਜੇ ਨਾਲ ਬੱਦਰਕਾਲੀ ਜਾ ਕੇ ਮਾਤਾ ਦੀ ਬਕਰਾਲ ਸੁੱਖ ਦਿਓ ਜੇ, ਵੈਸ਼ਨੂੰ ਛੱਡਿਓ ਜੇ ਉਹਨੂੰ। ਇਹ ਤੁਹਾਡਾ ਇੱਥੋਂ ਬਕਰਾਲ ਤੋਂ ਖਹਿੜਾ ਛੱਡ ਦੂਗੀ। ਰਹੀ ਗੱਲ ਦਾਰੂ ਪੀ ਕੇ ਲੈਣ ਤੇ ਮਰ ਕੇ ਬੰਦੇ ਦੀ, ਜਾਂ ਅੱਜ ਤੋਂ ਬਾਅਦ ਇਹਨੂੰ ਫਕੀਰ ਨਾ ਜਾਣੀ ਜੇ ਤੇਰੇ ਘਰ ਨਹੀਂ ਕੋਈ ਚੀਜ਼ ਝਾਕ। ਸਮਝ ਆ ਗਈ? ਲੈ ਤੇਰੇ ਹੱਥਾਂ ਨਾਲ ਮੈਨੂੰ ਪਾਣੀ ਪਿਆ, ਫਿਰ ਅਗਲੀ ਗੱਲ ਕਰਦੇ।